ਕਹਿੰਦੇ ਨਾ ਕੋਈ ਨੌਜਵਾਨ ਬੱਚਾ, ਉਹਨੇ ਬੜੀ ਪੜ੍ਹਾਈ ਕੀਤੀ, ਬੜੀ ਉਹਨੇ ਭਗਤ ਬੰਦਗੀ ਕੀਤੀ। ਕਹਿੰਦੇ ਉਹਦੇ ਅੰਦਰ ਇਹ ਮਾਣ ਪੈਦਾ ਹੋ ਗਿਆ ਵੀ ਮੈਂ ਬੜਾ ਗਿਆਨੀ ਹਾਂ, ਮੈਂ ਬੜਾ ਵਿਦਵਾਨ ਹਾਂ, ਮੇਰੀ ਬਰਾਬਰੀ ਨਹੀਂ ਕੋਈ ਕਰ ਸਕਦਾ। ਕਹਿੰਦੇ ਇਹਦੇ ਮਨ ਵਿੱਚ ਇੱਛਾ ਜਾਗੀ ਵੀ ਕਿਉਂ ਨਾ ਮੈਂ ਕਿਸੇ ਸਾਧੂ ਕੋਲੇ ਜਾ ਕੇ ਹੋਰ ਗਿਆਨ ਲੈ ਆਵਾਂ। ਹਉਮੈ ਵਿੱਚ ਕਹਿੰਦਾ ਮਨ ਵਿੱਚ ਵੀ ਕਿਉਂ ਨਾ ਮੈਂ ਕਿਸੇ ਸਾਧੂ ਕੋਲੇ ਜਾਵਾਂ, ਮੈਂ ਹੋਰ ਗਿਆਨ ਲੈ ਆਵਾਂ। ਕਹਿੰਦੇ ਇਹ ਨੌਜਵਾਨ ਬੱਚਾ ਕਿਸੇ ਸਾਧੂ ਕੋਲੇ ਗਿਆ। ਸਾਧੂ ਕੋਲੇ ਜਾ ਕੇ ਕਹਿੰਦਾ, ਮਹਾਤਮਾ ਜੀ, ਮੈਂ ਤੁਹਾਡੇ ਕੋਲੋਂ ਗਿਆਨ ਲੈਣ ਵਾਸਤੇ ਆਇਆ। ਤੇ ਕਹਿਣ ਲੱਗੇ ਮਹਾਤਮਾ ਜੀ ਵੀ ਅੱਛਾ ਬੱਚਾ। ਕਹਿਣ ਲੱਗੇ ਹਾਂਜੀ। ਕਹਿਣ ਲੱਗੇ ਇਉਂ ਕਰ ਵੀ ਜਿੰਨਾ ਕੁਝ ਤੈਨੂੰ ਆਉਂਦਾ ਨਾ, ਕਹਿੰਦੇ ਓਨਾ ਕੁਝ ਲਿਖ ਲਿਆ, ਲਿਖ ਕੇ ਲੈ ਕੇ ਆ। ਕਹਿੰਦੇ ਉਹ ਬੱਚੇ ਨੇ ਕੀ ਕੀਤਾ, ਕਹਿੰਦੇ ਕਈ ਕਾਪੀਆਂ ਭਰ ਲਈਆਂ, ਜਿੰਨਾ ਕੁਝ ਆਉਂਦਾ ਸੀ ਉਹਨੇ ਸਭ ਕੁਝ ਉੱਕਰ ਦਿੱਤਾ, ਲਿਖ ਦਿੱਤਾ। ਸਾਰਾ ਕੁਝ ਲਿਖ ਕੇ ਥੱਬਾ ਭਰ ਕੇ ਪੰਡ ਬੰਨ੍ਹ ਕੇ ਮਹਾਤਮਾ ਕੋਲੇ ਲੈ ਆਇਆ, ਸਾਧੂ ਕੋਲੇ ਲੈ ਆਇਆ। ਲਓ ਮਹਾਤਮਾ ਸਾਧੂ ਜੀ, ਆ ਇੰਨਾ ਕੁਝ ਮੈਨੂੰ ਆਉਂਦਾ ਸੀ, ਮੈਂ ਲਿਖ ਲਿਆਇਆ। ਸਾਧੂ ਕਹਿਣ ਲੱਗਿਆ ਵੀ ਇੰਨਾ ਕੌਣ ਪੜ੍ਹੇਗਾ, ਇੰਨਾ ਵਕਤ ਹੀ ਨਹੀਂ ਹੈ, ਸਮਾਂ ਹੀ ਨਹੀਂ। ਕਹਿੰਦੇ ਵੀ ਇਹ ਤੋਂ ਘੱਟ ਲਿਖ ਕੇ ਲੈ ਕੇ ਆ। ਦੂਜੀ ਵਾਰੀ ਚਲਾ ਗਿਆ, ਕਹਿੰਦੇ ਕਹਿੰਦੇ ਉਹਦੇ ਨਾਲੋਂ ਥੋੜਾ ਘੱਟ ਕਿਤਾਬਾਂ ਲਿਖ ਲਿਆ, ਕਾਪੀਆਂ ਲਿਖ ਲਿਆ। ਤੇ ਕਹਿੰਦੇ ਫਿਰ ਕਿਤਾਬਾਂ ਕਾਪੀਆਂ ਚੱਕੀ ਆਉਂਦਾ, ਭਾਰ ਚੱਕੀ ਆਉਂਦਾ। ਲਓ ਸਾਧੂ ਜੀ, ਮੈਂ ਹੋਰ ਥੋੜੀਆਂ ਕਰਕੇ ਲੈ ਕੇ ਆਇਆ। ਸਾਧੂ ਕਹਿਣ ਲੱਗੇ ਵੀ ਇਹ ਵੀ ਬੱਚਾ ਬਹੁਤ ਹੈ, ਇਹਦੇ ਲਈ ਪੜ੍ਹਨ ਟਾਈਮ ਲੱਗੂਗਾ, ਸਮਾਂ ਵੇਸਟ ਹੋਊਗਾ, ਇੰਨਾ ਕਿੱਦਾਂ ਪੜ੍ਹ ਸਕੂੰ ਮੈਂ। ਕਹਿਣ ਲੱਗੇ ਵੀ ਹੋਰ ਸੰਖੇਪ ਕਰਕੇ ਲੈ ਕੇ ਆ, ਹੋਰ ਛੋਟਾ ਕਰਕੇ ਲੈ ਕੇ ਆ। ਬੱਚਾ ਫਿਰ ਗਿਆ। ਹੁਣ ਪਹਿਲੇ ਜਿੰਨੀਆਂ ਕੀਤੀਆਂ ਸੀ ਉਹਦੇ ਨਾਲੋਂ ਅੱਧ ਕੀਤੀਆਂ, ਅੱਧ ਨਾਲੋਂ ਹੋਰ ਅੱਧ ਕਰਤੀਆਂ। ਹੁਣ ਜੇ ਐਗਜ਼ਾਮਪਲ ਸਮਝੀਏ ਵੀ ਪਹਿਲਾਂ ਵੀਹ ਕਰ ਲਿਆ, ਫਿਰ ਦਸ ਕਰ ਲਿਆ, ਹੁਣ ਪੰਜ ਤੇ ਆ ਗਿਆ। ਹੁਣ ਕਹਿਣ ਲੱਗੇ ਵੀ ਹੁਣ ਤੀਜੀ ਵਾਰੀ ਗਿਆ, ਕਹਿੰਦੇ ਵੀ ਪੰਜ ਕਾਪੀਆਂ ਲਿਖ ਲਿਆ। ਪੰਜ ਕਾਪੀਆਂ ਭਰ ਕੇ ਲਿਆ ਕੇ ਸਾਧੂ ਕੋਲੇ ਰੱਖਤੀਆਂ ਵੀ ਲਓ ਸਾਧੂ ਜੀ, ਆ ਇੰਨੀਆਂ ਕਾਪੀਆਂ ਮੈਂ ਭਰ ਕੇ ਲੈ ਕੇ ਆਇਆ। ਸਾਧੂ ਕਹਿੰਦਾ ਇਹ ਵੀ ਜ਼ਿਆਦਾ, ਇਹਨੂੰ ਹੋਰ ਛੋਟਾ ਕਰ। ਕਹਿੰਦੇ ਪੰਜ ਤੋਂ ਤਿੰਨ ਲਿਖ ਲਿਆ। ਜਿਸ ਵੇਲੇ ਤਿੰਨ ਲਿਖ ਕੇ ਲਿਆਇਆ, ਸਾਧੂ ਕਹਿੰਦਾ ਵੀ ਇਹ ਵੀ ਜ਼ਿਆਦਾ ਨੇ, ਇਹਨੂੰ ਹੋਰ ਛੋਟਾ ਕਰ, ਸੰਖੇਪ ਕਰ। ਕਹਿੰਦੇ ਫਿਰ ਇੱਕ ਲੈ ਕੇ ਗਿਆ।
ਤੇ ਫਿਰ ਇੱਕ ਲੈ ਕੇ ਗਿਆ ਸਾਧੂ, ਕਹਿੰਦਾ ਇਹ ਵੀ ਜ਼ਿਆਦਾ, ਇਹਨੂੰ ਵੀ ਛੋਟੀ ਕਰ। ਕਹਿੰਦੇ ਅਗਲੇ ਵਾਰੀ ਖਾਲੀ ਕਾਪੀ ਲੈ ਆਇਆ। ਤੇ ਸਾਧੂ ਕਹਿਣ ਲੱਗਿਆ ਨਾ, ਮਹਾਤਮਾ ਕਹਿਣ ਲੱਗਿਆ ਵੀ ਆ ਹੁਣ ਤੂੰ ਮੇਰਾ ਚੇਲਾ, ਮੈਂ ਤੇਰਾ ਗੁਰੂ ਹਾਂ, ਕਿਉਂਕਿ ਪਹਿਲਾਂ ਤੇਰਾ ਮਨ ਤਾਂ ਭਰਿਆ ਪਿਆ ਸੀ ਹਉਮੈ ਨਾਲ।